ਇਹਦਾ ਮਤਲਬ ਫਿਰ
ਉਹ ਚੌਧਰੀ ਸਾਹਿਬ, ਐਡਵਾਂਸ ਕੀ, ਉਹ ਤਾਂ ਕਹਿੰਦਾ ਵੀ ਇਹ ਤਾਂ ਬਾਅਦ ਚ ਵੀ ਨਹੀਂ ਦਿੰਦੇ, ਠੇਕੇਦਾਰਾਂ ਨੂੰ ਤਾਂ ਪੈਸੇ ਕੰਮ ਕਰਨ ਤੋਂ ਬਾਅਦ ਨਹੀਂ ਮਿਲਦੇ, ਤੁਸੀਂ ਕਹਿੰਦੇ ਪਹਿਲਾਂ ਦੇਤੇ।
1/2/2022 ਨੂੰ ਇੱਕ 20 ਲੱਖ ਦਾ ਚੈੱਕ ਕੱਟਿਆ ਗਿਆ ਗੋਨਿਆਣਾ ਮੰਡੀ 'ਚ।
ਹਾਂ ਹਾਂ।
ਠੀਕ ਹੈ ਜੀ। ਤੇ ਬਿਲਡਿੰਗ ਬਣਾਉਣ ਸੰਬੰਧੀ ਹੈ ਜਿਹੜਾ ਕਿ ਠੇਕੇਦਾਰ ਵੱਲੋਂ ਕੰਮ ਸ਼ੁਰੂ ਕੀਤਾ ਗਿਆ ਹੈ 4/4/2022। ਪਹਿਲਾਂ ਐਡਵਾਂਸ ਕਿਵੇਂ ਦੇਤਾ ਵੀ ਇਹਨਾਂ ਨੇ ਵੀ ਆ ਤੂੰ ਚੱਕ ਸਾਰਾ ਹੀ ਲੈ ਜਾ।
ਠੇਕੇਦਾਰ ਸਾਹਿਬ, ਹੋਰ ਵੀ ਹੈ, ਐਪਲੀਕੇਸ਼ਨ ਇੱਕ ਐਸੀ ਆਈ ਹੈ ਵੀ ਤੁਹਾਨੂੰ ਐਡਵਾਂਸ ਦੇ ਵਿੱਚ ਹੀ ਠੇਕੇ ਦੇ ਪੈਸੇ ਦਿੱਤੇ ਗਏ ਆ ਕਈ ਵਾਰੀ।
ਉਹ ਸਮਾਂ ਗਿਆ। ਸਰਕਾਰ ਤਾਂ ਕੰਮ ਕਰਕੇ ਨਹੀਂ ਪੈਸੇ ਮਿਲਦੇ, ਐਡਵਾਂਸ ਕੌਣ ਦੇ ਦੂ?
ਭੁੱਚੋ ਮੰਡੀ ਦਾ ਜਿਹੜਾ ਠੇਕੇਦਾਰ ਹੈ, ਨਾਮ ਵਰਿੰਦਰ ਕੁਮਾਰ ਹੈ ਸ਼ਾਇਦ ਇਹਨਾਂ ਦਾ, ਕੀ ਕਹਿਣਾ ਚਾਹੁੰਦੇ ਹੋ?
ਜੀ।
ਦਰਖਾਸਤ ਵੀ ਦੇ ਕੇ ਆਏ ਹੋ ਏਡੀਜੀਪੀ ਨੂੰ।
ਦੇਖੋ ਜੀ, ਮੈਂ ਕੰਮ ਪੱਕਾ ਕਰਦਾ ਹੁੰਦਾ, ਮੈਨੂੰ ਪਤਾ ਵੀ ਇਹ ਜਿਹੜੇ ਲੋਕ ਇਸ ਤਰ੍ਹਾਂ ਘਪਲੇ ਕਰਦੇ ਆ ਨਾ, ਤੇ ਇਹ ਕੁਛ ਨਾ ਕੁਛ ਕਰਕੇ ਨਿਕਲ ਜਾਂਦੇ ਹੁੰਦੇ ਆ, ਕੋਈ ਨਾ ਕੋਈ ਦਾਅ ਪੇਚ ਕੇ।
ਨਗਰ ਕੌਂਸਲ ਜਿਹੜੀ ਭੁੱਚੋ ਮੰਡੀ ਹੈ, ਉਹਦੇ ਵਿੱਚ ਤੁਸੀਂ ਕਈ ਕਰੋੜਾਂ ਦਾ ਘਪਲਾ ਕੀਤਾ, ਗਬਨ ਕੀਤਾ ਹੈ
ਟੈਂਡਰ ਪ੍ਰਣਾਲੀ ਦਾ ਹੀ ਟੈਂਡਰ ਹੁੰਦੇ ਆ। ਮੈਨੂਅਲ ਟੈਂਡਰ ਸਰਕਾਰ ਨੇ 10 ਸਾਲ ਪਹਿਲਾਂ ਬੰਦ ਕਰੇ ਹੋਏ ਆ।
ਜੀ।
ਸਾਰਾ ਆਨਲਾਈਨ ਟੈਂਡਰ ਹੁੰਦੇ ਆ, ਕੋਈ ਵੀ ਪਾ ਸਕਦਾ। ਕੰਪੀਟੀਸ਼ਨ ਟੈਂਡਰ ਹੋਏ ਹੋਏ ਆ, ਕੰਪੀਟੀਸ਼ਨ ਦਾ ਕੋਈ ਵੀ ਲੈ ਲਵੇ।
ਚੌਧਰੀ ਸਾਹਿਬ, ਮੈਂ ਕਹਿੰਦਾ ਬਿਲਕੁਲ ਸਹੀ ਹੈ, ਤੁਸੀਂ ਦਰਖਾਸਤ ਦੇ ਦਿੱਤੀ, ਸਰਕਾਰ ਟੀਮ ਵੀ ਬਣਾ ਦੂਗੀ, ਇਹ ਕਿੱਥੋਂ ਫਸੂਗਾ?
ਕੀ ਹੋਇਆ ਇਹਦੇ ਚ?
ਕੀ ਘਪਲਾ ਕੀ ਕੀਤਾ? ਮੈਂ ਅਰਜੀ ਤੁਹਾਡੀ ਪੜ੍ਹੀ ਹੈ, ਤੁਸੀਂ ਉਹਦੇ ਵਿੱਚ ਕਿਹਾ ਇਹਨੇ 5 ਕੋਠੀਆਂ ਬਣਾ ਲਈਆਂ, ਇਹ ਪਹਿਲਾਂ ਨੌਕਰੀ ਕਰਦਾ ਸੀ, ਕੀ ਇਹਨੇ ਘਪਲਾ ਕੀਤਾ? ਕੀ ਗੱਲ, ਇੱਕ ਨੰਬਰ ਦੇ ਇਮਾਨਦਾਰੀ 'ਚ ਬੰਦਾ ਤਰੱਕੀ ਨਹੀਂ ਕਰ ਸਕਦਾ?
ਇਹਦਾ ਘਪਲੇ ਦਾ ਸਿਸਟਮ ਇਹ ਹੈ ਕਿ ਇਹਨੇ ਨਾ 4-5 ਕੋਆਪਰੇਟਿਵ ਸੁਸਾਇਟੀਆਂ ਬਣਾ ਲਈਆਂ, ਪੂਹਲਾ, ਤੁੰਗ ਵਾਲੀ, ਹੋਰ ਕਈ ਹੈ, 4-5 ਬਣਾ ਲਈਆਂ।
ਨਹੀਂ, ਇਹਨੇ ਸੁਸਾਇਟੀਆਂ ਦੀ ਉਸਾਰੀ ਕੀਤੀ ਹੈ ਜਾਂ ਰਜਿਸਟਰਡ ਕਰਾ ਲਈਆਂ ਸੁਸਾਇਟੀਆਂ?
ਠੀਕ ਹੈ ਜੀ। ਨਹੀਂ ਰਜਿਸਟਰਡ ਉਹ ਹੁਣ ਇਹ ਹੁਣ ਵਿਜੀਲੈਂਸ ਪੁੱਛਣਗੇ ਵੀ ਰਜਿਸਟਰਡ ਹੈ ਕਿ ਕੀ ਹੈ। ਉਹਦੇ ਨਾਂ ਦੇ ਉੱਤੇ ਬਹੁਤ ਜ਼ਿਆਦਾ ਘਪਲਾ ਕੀਤਾ ਜੀ ਇਹਨੇ, ਆਪਦੀਆਂ ਸੁਸਾਇਟੀਆਂ ਸਾਰੀਆਂ।
ਕਹਿੰਦੇ ਵੀ ਠੇਕੇਦਾਰ ਸਾਹਿਬ ਦੀਆਂ 5 ਕੋਠੀਆਂ ਨੇ, 12 ਦੁਕਾਨਾਂ, ਕਈ ਸੈਲਰ ਵੀ ਨੇ ਤੇ 12-15 ਬੈਂਕਾਂ 'ਚ ਖਾਤੇ ਨੇ ਅਲੱਗ-ਅਲੱਗ ਫਰਮਾਂ ਦੇ ਨਾਂ ਤੇ
ਸਾਰੇ ਇਲਜ਼ਾਮ ਗਲਤ ਨੇ ਇਹ, ਜੋ ਮਰਜ਼ੀ ਕਰੀ ਚੱਲੇ, ਲਿਖਣ ਤੇ ਕਿਹੜਾ ਕੋਈ ਭਾਰ ਲੱਗਦਾ, ਜਿਹੜਾ ਮਰਜ਼ੀ ਲਿਖੇ, ਬਲੈਕਮੇਲਿੰਗ ਕਰ ਰਹੀ ਹੈ ਦੁਨੀਆ।
ਜੀ। ਸਾਹਿਬ, ਇੱਕ ਠੇਕੇਦਾਰ ਦੀ ਕੀ ਗੱਲ ਕਰਦੇ ਹੋ, ਇੱਕ ਅਧਿਕਾਰੀ ਦੀ ਕੀ ਗੱਲ ਕਰਦੇ ਹੋ? ਜੇ ਆਪਾਂ ਜ਼ੀਰਕਪੁਰ ਵਰਗੇ ਸ਼ਹਿਰ ਦੀ ਗੱਲ ਕਰੀਏ, ਮੋਹਾਲੀ ਦੀ ਗੱਲ ਕਰੀਏ, ਲੁਧਿਆਣੇ ਦੀ ਗੱਲ ਕਰੀਏ, ਤਾਂ ਕਈ ਤਹਿਸੀਲਦਾਰ ਜਿਹੜੇ ਕਰੋੜਾਂਪਤੀ ਬਣ ਗਏ, ਇੱਕ ਦਿਨ 'ਚ 50-50 ਲੱਖ ਰੁਪਈਆ ਬਣਾਉਂਦੇ ਨੇ। ਇਸੇ ਤਰ੍ਹਾਂ ਉੱਥੇ ਲੋਕ ਬੈਠੇ ਨੇ, ਬਿਲਡਰ ਬੈਠੇ ਨੇ, ਜਿਨ੍ਹਾਂ ਨੇ ਜਗ੍ਹਾ ਸਰਕਾਰੀ ਦੱਬ ਲੀਆਂ, ਰੋਡਾਂ ਦੀਆਂ ਜਗ੍ਹਾ ਦੱਬ ਲੀਆਂ। ਉਹਨਾਂ ਦੇ ਨਾਲ ਜ਼ੀਰਕਪੁਰ ਦੇ ਜਿਹੜੇ ਵਿੱਚ ਅਧਿਕਾਰੀ, ਭਾਵੇਂ ਇੰਸਪੈਕਟਰ, ਬਿਲਡਿੰਗ ਇੰਸਪੈਕਟਰ ਹੋਵੇ, ਕੋਈ ਜੇਈ ਹੋਵੇ, ਈਓ ਹੋਵੇ, ਉਹ ਕਰੋੜਾਂਪਤੀ ਬਣ ਕੇ ਉੱਥੋਂ ਜਾਂਦੇ ਆ। ਕੀ ਗੱਲ, ਉਹਨਾਂ ਦੀਆਂ ਜਾਇਦਾਦਾਂ ਦੀ ਜਾਂਚ ਨਹੀਂ ਹੋਣੀ ਚਾਹੀਦੀ?
ਬਿਲਕੁਲ ਹੋਣੀ ਚਾਹੀਦੀ ਹੈ ਜੀ। ਪਿਛਲੀਆਂ ਸਰਕਾਰਾਂ ਦੇ ਵਿੱਚ, ਅਕਾਲੀ ਦਲ ਕਾਂਗਰਸ ਸਰਕਾਰ ਦੇ ਵਿੱਚ ਜਿੰਨੇ ਠੇਕੇਦਾਰਾਂ ਨੇ ਘਪਲੇ ਕੀਤੇ, ਮੈਂ ਕਿਹਾ ਕੀਤੇ ਨਹੀਂ ਹੋਣੇ।
ਹੂੰ
ਚਲੋ ਨਾ, ਆਹ ਤੁਹਾਡੇ ਕਲੋਨੀਆਂ ਕਿੰਨੀਆਂ ਜੀ, ਕਿਸੇ ਨੇ ਸ਼ਿਕਾਇਤ ਕੀਤੀ ਹੈ?
ਹੂੰ ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਦੋਸਤੋ, ਗੱਲ ਕਰਦੇ ਹਾਂ ਰੰਗਲੇ ਪੰਜਾਬ ਦੀ। ਪੰਜਾਬ ਦੇ ਵਿੱਚ ਜੇ ਪਿਛਲੇ ਦਿਨਾਂ ਦੀ ਗੱਲਬਾਤ ਕਰੀਏ ਤਾਂ ਸਰਕਾਰ ਵੱਲੋਂ ਵੀ ਤੇ ਜਿਹੜੇ ਪੰਜਾਬ ਦੇ ਹਿਤੈਸ਼ੀ ਲੋਕ ਨੇ ਉਹਨਾਂ ਵੱਲੋਂ ਅਕਸਰ ਇਹ ਮੁੱਦੇ ਚੁੱਕੇ ਜਾ ਰਹੇ ਨੇ। ਮਾਨ ਸਰਕਾਰ ਦੀ ਗੱਲ ਕਰੀਏ ਤਾਂ ਪਿਛਲੇ ਦਿਨੀ ਸੁੱਖ ਵਿਲਾਸ ਦੀ ਗੱਲਬਾਤ ਹੋਈ ਵੀ ਕਰੋੜਾਂ ਦਾ ਘਪਲਾ ਜਿਹੜਾ ਕੀਤਾ ਹੈ ਉਸ ਸਮੇਂ ਦੇ ਵਿੱਚ ਅਕਾਲੀ ਸਰਕਾਰ ਦੇ ਵੇਲੇ ਮਾਨ ਸਾਹਿਬ ਨੇ ਤੱਥਾਂ ਦੇ ਆਧਾਰ ਤੇ ਗੱਲਾਂ ਕੀਤੀਆਂ। ਹੋਰ ਵੀ ਬਹੁਤ ਸਾਰੇ ਘਪਲੇ ਉਜਾਗਰ ਹੋ ਰਹੇ ਨੇ। ਪਿਛਲੇ ਸਮੇਂ ਦੇ ਵਿੱਚ ਖਹਿਰਾ ਸਾਹਿਬ ਵੀ ਜੇਲ੍ਹ ਯਾਤਰਾ ਕਰਕੇ ਆਏ ਨੇ ਤੇ ਈਡੀ ਦੀ ਕਈਆਂ ਦੀ ਜਾਂਚ ਚੱਲ ਰਹੀ ਹੈ। ਇਸੇ ਲੜੀ ਦੇ ਤਹਿਤ ਚੌਧਰੀ ਕਿਸ਼ਨ ਲਾਲ ਜੋ ਸਾਬਕਾ ਐਸਐਚਓ ਨੇ, ਸਮਾਜ ਸੇਵੀ ਨੇ, ਮੁੱਦੇ ਚੱਕਦੇ ਨੇ, ਜਿੱਥੇ ਲੋਕ ਭਲਾਈ ਦੀ ਗੱਲ ਹੁੰਦੀ ਹੈ ਅਕਸਰ ਮੂਹਰੇ ਹੋ ਕੇ ਗੱਲ ਕਰਦੇ ਨੇ। ਹੁਣ ਨਵਾਂ ਮੁੱਦਾ ਇੱਕ ਸਾਡੇ ਕੋਲੋਂ ਲੈ ਕੇ ਆਏ, ਜਿਹਦੇ ਵਿੱਚ ਭੁੱਚੋ ਮੰਡੀ ਦੇ ਵਿੱਚ ਇੱਕ ਠੇਕੇਦਾਰ ਹੈ, ਕਹਿੰਦੇ ਵੀ ਉਹਨੇ ਕਰੋੜਾਂ ਦਾ ਘਪਲਾ ਕਰ ਲਿਆ ਨਗਰ ਕੌਂਸਲ ਦੇ ਅਧਿਕਾਰੀਆਂ ਨਾਲ ਰਲ ਕੇ, ਉਹ ਸਮੇਂ ਦੀਆਂ ਸਰਕਾਰਾਂ ਨਾਲ ਰਲ ਕੇ। ਜੋ ਬੰਦਾ ਥੋੜੇ ਸਾਲ ਪਹਿਲਾਂ ਕਿਸੇ ਦੁਕਾਨ ਤੇ 7-8 ਹਜ਼ਾਰ ਰੁਪਏ ਦੀ ਨੌਕਰੀ ਕਰਦਾ ਸੀ, ਅੱਜ ਕਰੋੜਾਂਪਤੀ ਬਣ ਗਿਆ, ਉਹ ਅਰਬਾਂਪਤੀ ਬਣ ਗਿਆ, ਕਈ ਪਲਾਟ, ਕੋਠੀਆਂ, ਸੈਲਰਾਂ ਦਾ ਮਾਲਕ ਬਣ ਗਿਆ। ਐਸੇ ਬਹੁਤ ਸਾਰੇ ਲੋਕ ਨੇ ਜੋ ਪਰਦੇ ਦੇ ਪਿੱਛੇ ਰਹਿ ਕੇ ਸਰਕਾਰਾਂ ਨੂੰ ਤੇ ਲੋਕਾਂ ਨੂੰ ਧੋਖਾ ਦਿੰਦੇ ਨੇ। ਇਸ ਪੂਰੇ ਮਾਮਲੇ ਤੇ ਚਾਨਣਾ ਪਾਉਣ ਲਈ ਇੱਕ ਵਾਰੀ ਫਿਰ ਚੌਧਰੀ ਕਿਸ਼ਨ ਲਾਲ ਸਾਡੇ ਨਾਲ ਜੁੜੇ ਨੇ। ਸਭ ਤੋਂ ਪਹਿਲਾਂ ਸਵਾਗਤ ਹੈ ਚੌਧਰੀ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ ਜੀ। ਹਾਂਜੀ ਮਕਬੂਲ ਜੀ।
ਚੌਧਰੀ ਸਾਹਿਬ, ਸਾਰੀ ਜਿਹੜੀ ਗੱਲ ਹੈ ਤੁਸੀਂ ਪਹਿਲਾਂ ਨਸ਼ਰ ਕਰ ਵੀ ਚੁੱਕੇ ਹੋ ਸੋਸ਼ਲ ਮੀਡੀਆ ਰਾਹੀਂ, ਤੁਹਾਡੇ ਪੇਜ ਦੇ ਉੱਤੇ ਵੀ ਹੈ, ਪਰ ਕੁਝ ਗੱਲਾਂ ਤੱਥਾਂ ਦੇ ਆਧਾਰ ਤੇ ਹੁੰਦੀਆਂ ਨੇ। ਅੱਜ ਤੁਸੀਂ ਸ਼ਿਕਾਇਤ ਵੀ ਦਿੱਤੀ ਹੈ ਵਿਜੀਲੈਂਸ ਨੂੰ, ਹੋਰ ਵੀ ਤੁਹਾਡੀਆਂ ਸ਼ਿਕਾਇਤਾਂ ਚੱਲਦੀਆਂ ਨੇ। ਪਹਿਲਾਂ ਇੱਕ ਕਲੋਨਾਈਜ਼ਰ ਬਠਿੰਡੇ ਵਾਲਾ ਜਿਹੜਾ ਉਹਨਾਂ ਨੇ ਬੜਾ ਤੁਸੀਂ ਉਸ ਸਮੇਂ ਦੇ ਵਿੱਚ ਮੁੱਦਾ ਚੁੱਕਿਆ ਸੀ, ਨਜਾਇਜ਼ ਤੌਰ ਤੇ ਕਲੋਨੀ ਕੱਟੀ, ਘਪਲੇ ਕਰਕੇ ਸਰਕਾਰ ਨੂੰ ਫੀਸਾਂ ਦੇ ਵਿੱਚ ਬੜੇ ਰਗੜੇ ਲਾਏ। ਹੁਣ ਜਿਹੜਾ ਮੁੱਦਾ ਚੁੱਕਿਆ ਇਹ ਭੁੱਚੋ ਮੰਡੀ ਦਾ ਜਿਹੜਾ ਠੇਕੇਦਾਰ ਹੈ, ਨਾਮ ਵਰਿੰਦਰ ਕੁਮਾਰ ਹੈ ਸ਼ਾਇਦ ਇਹਨਾਂ ਦਾ, ਕੀ ਕਹਿਣਾ ਚਾਹੁੰਦੇ ਹੋ?
ਜੀ।
ਦਰਖਾਸਤ ਵੀ ਦੇ ਕੇ ਆਏ ਹੋ ਏਡੀਜੀਪੀ ਨੂੰ।
ਦੇਖੋ ਜੀ, ਮੈਂ ਕੰਮ ਪੱਕਾ ਕਰਦਾ ਹੁੰਦਾ, ਮੈਨੂੰ ਪਤਾ ਵੀ ਇਹ ਜਿਹੜੇ ਲੋਕ ਇਸ ਤਰ੍ਹਾਂ ਘਪਲੇ ਕਰਦੇ ਆ ਨਾ, ਤੇ ਇਹ ਕੁਛ ਨਾ ਕੁਛ ਕਰਕੇ ਨਿਕਲ ਜਾਂਦੇ ਹੁੰਦੇ ਆ, ਕੋਈ ਨਾ ਕੋਈ ਦਾਅ ਪੇਚ ਕੇ।
ਹਾਂ।
ਪਹਿਲਾਂ ਤਾਂ ਮੈਂ ਸੀਐਮ ਸਾਹਿਬ ਨੂੰ, ਜਿਹੜੇ ਪ੍ਰਿੰਸੀਪਲ ਸੈਕਟਰੀ ਸਾਹਿਬ ਹੈ, ਉਹਨਾਂ ਨੂੰ ਵੀ ਬਾਈ ਨੇਮ ਵੀ ਦੇ ਆਇਆ।
ਹੂੰ।
ਠੀਕ ਹੈ ਜੀ। ਇੱਕ ਮੈਂ ਦਰਖਾਸਤ ਜਿਹੜੀ ਦਿੱਤੀ ਹੈ, ਉਹ ਦਿੱਤੀ ਹੈ ਵਿਜੀਲੈਂਸ ਬਿਊਰੋ ਚੀਫ ਸਾਹਿਬ ਨੂੰ ਵੀ। ਇੱਕ ਚੌਕਸੀ ਵਿਭਾਗ ਹੁੰਦਾ ਜੀ ਇਹਨਾਂ ਦਾ, ਚੌਕਸੀ ਵਿਭਾਗ, ਵਿਜੀਲੈਂਸ ਵੱਖਰਾ ਹੁੰਦਾ, ਇੱਕ ਚੌਕਸੀ ਵਿਭਾਗ ਹੁੰਦਾ।
ਹੂੰ।
ਚੌਕਸੀ ਵਿਭਾਗ ਨੂੰ ਦਿੱਤੀ ਹੈ ਕਿ ਇਹਦੀ ਇੱਕ ਟੈਕਨੀਕਲ ਜਿਹੜੀ ਟੀਮ ਬਣਾ ਕੇ, ਕਿਉਂਕਿ ਇਹਨਾਂ ਕੋਲ ਸਾਰੇ ਮਹਿਕਮਿਆਂ ਦੇ ਟੈਕਨੀਕਲ ਬੰਦੇ ਹੁੰਦੇ ਆ, ਵੀ ਇੱਕ ਟੀਮ ਬਣਾ ਕੇ ਜਿੰਨੀ ਵੀ ਕੰਸਟਰਕਸ਼ਨ ਹੋਈ ਹੈ, ਕੋਈ ਬਿਲਡਿੰਗ ਦੀ ਹੋਈ ਹੈ, ਕੋਈ ਗਲੀਆਂ ਦੀ ਹੋਈ ਹੈ, ਕੋਈ ਲੋਕ ਟਾਇਲ ਲੱਗੀ, ਉਹਦੀ ਇਹ ਟੈਕਨੀਕਲ ਟੀਮ ਤੋਂ ਉੱਤੋਂ ਚੈਕਿੰਗ ਕਰਾਈ ਜਾਵੇ ਕਿ ਮਟੀਰੀਅਲ ਸਹੀ ਪਿਆ ਹੈ ਜਾਂ ਘੱਟ ਜ਼ਿਆਦਾ ਪਿਆ ਹੈ, ਕੀ ਹੋਇਆ ਇਹਦੇ ਚ।
ਹੂੰ। ਚੌਧਰੀ ਸਾਹਿਬ, ਮੈਂ ਕਹਿੰਦਾ ਬਿਲਕੁਲ ਸਹੀ ਹੈ, ਤੁਸੀਂ ਦਰਖਾਸਤ ਦੇ ਦਿੱਤੀ, ਸਰਕਾਰ ਟੀਮ ਵੀ ਬਣਾ ਦੂਗੀ, ਇਹ ਕਿੱਥੋਂ ਫਸੂਗਾ? ਕੀ ਘਪਲਾ ਕੀ ਕੀਤਾ ਹੈ? ਮੈਂ ਅਰਜੀ ਤੁਹਾਡੀ ਪੜ੍ਹੀ ਹੈ, ਤੁਸੀਂ ਉਹਦੇ ਵਿੱਚ ਕਿਹਾ ਇਹਨੇ 5 ਕੋਠੀਆਂ ਬਣਾ ਲਈਆਂ, ਇਹ ਪਹਿਲਾਂ ਨੌਕਰੀ ਕਰਦਾ ਸੀ, ਕੀ ਇਹਨੇ ਘਪਲਾ ਕੀਤਾ? ਕੀ ਗੱਲ, ਇੱਕ ਨੰਬਰ ਦੇ ਇਮਾਨਦਾਰੀ 'ਚ ਬੰਦਾ ਤਰੱਕੀ ਨਹੀਂ ਕਰ ਸਕਦਾ?
ਦੇਖੋ ਜੀ, ਇਹਦਾ ਘਪਲੇ ਦਾ ਸਿਸਟਮ ਇਹ ਹੈ ਕਿ ਇਹਨੇ ਨਾ 4-5 ਕੋਆਪਰੇਟਿਵ ਸੁਸਾਇਟੀਆਂ ਬਣਾ ਲਈਆਂ, ਪੂਹਲਾ, ਤੁੰਗ ਵਾਲੀ, ਹੋਰ ਕਈ ਹੈ, 4-5 ਬਣਾ ਲਈਆਂ।
ਨਹੀਂ, ਇਹਨੇ ਸੁਸਾਇਟੀਆਂ ਦੀ ਉਸਾਰੀ ਕੀਤੀ ਹੈ ਜਾਂ ਰਜਿਸਟਰਡ ਕਰਾ ਲਈਆਂ ਸੁਸਾਇਟੀਆਂ?
ਠੀਕ ਹੈ ਜੀ। ਨਹੀਂ, ਰਜਿਸਟਰਡ ਉਹ ਹੁਣ ਇਹ ਹੁਣ ਵਿਜੀਲੈਂਸ ਪੁੱਛਣਗੇ ਵੀ ਰਜਿਸਟਰਡ ਹੈ ਕਿ ਕੀ ਹੈ। ਉਹਦੇ ਨਾਂ ਦੇ ਉੱਤੇ ਬਹੁਤ ਜ਼ਿਆਦਾ ਘਪਲਾ ਕੀਤਾ ਜੀ ਇਹਨੇ, ਆਪਦੀਆਂ ਸੁਸਾਇਟੀਆਂ ਸਾਰੀਆਂ। ਠੀਕ ਹੈ ਜੀ। ਤੇ ਇੱਕ ਗੋਨਿਆਣਾ ਮੰਡੀ ਦਾ ਮੈਂ ਤੁਹਾਨੂੰ ਥੋੜਾ ਜਿਹਾ ਪ੍ਰੂਫ ਦੇ ਦਿੰਦਾ ਵੀ ਕਿਹੜਾ ਮਹਿਕਮਾ ਹੈ, ਕਿਹੜਾ ਡਿਵੈਲਪਮੈਂਟ ADC ਹੈ ਜਿਹਨੇ ਇਹਨੂੰ 2 ਮਹੀਨੇ 3 ਮਹੀਨੇ ਚੈੱਕ ਐਡਵਾਂਸ ਚ ਦੇਤਾ ਵੀ ਆ ਤੂੰ ਚੱਕ ਤੇ ਕੰਮ ਸ਼ੁਰੂ ਕਰ ਰਿਹਾ ਇਹ 4 ਮਹੀਨੇ ਬਾਅਦ। ਕੋਈ ਐਡਵਾਂਸ ਪੇਮੈਂਟ ਦਿੰਦਾ ਦੇਖਿਆ? ਟੋਟਲ ਪੇਮੈਂਟ 20 ਲੱਖ ਦੀ।
ਚੌਧਰੀ ਸਾਹਿਬ, ਇਹਦੇ ਸਬੂਤ ਹੈਗੇ ਨੇ? ਕਿਉਂਕਿ ਸਾਡੀ ਠੇਕੇਦਾਰ ਨਾਲ ਗੱਲਬਾਤ ਹੋਈ ਹੈ, ਉਹ ਕਹਿੰਦਾ ਇਹ ਟੈਂਡਰ ਹੁੰਦੇ ਨੇ ਯਾਰ, ਅੱਜ ਕਿਹੜੇ ਜ਼ਮਾਨੇ 'ਚ ਤੁਰੇ ਫਿਰਦੇ ਹੋ?
ਬਿਲਕੁਲ।
ਕਹਿੰਦਾ ਤੁਸੀਂ ਹੋ ਹੀ ਨਹੀਂ ਸਕਦਾ ਵੀ ਮੈਂ ਕੋਈ ਘਪਲਾ ਕੀਤਾ ਹੋਵੇ।
ਦੇਖੋ ਮਕਬੂਲ ਜੀ, ਟੈਂਡਰ ਆਨਲਾਈਨ ਠੀਕ ਹੈ ਵੀ ਆਨਲਾਈਨ ਟੈਂਡਰ ਹੁੰਦੇ ਆ, ਤੂੰ ਜਿਹੜਾ ਮਟੀਰੀਅਲ ਉਹ ਤਾਂ ਨਹੀਂ ਆਨਲਾਈਨ ਪਾਇਆ ਹੋਊਗਾ।
ਹਾਂ,
ਜਾਂ ਤਾਂ ਵੀਡੀਓ ਬਣਾ ਲੈਂਦਾ ਵੀ ਮੈਂ ਮਟੀਰੀਅਲ ਇੰਨਾ ਪਾ ਰਿਹਾ, ਕਿੰਨਾ ਮਟੀਰੀਅਲ ਪਾਇਆ, ਮਟੀਰੀਅਲ ਆਉਣਾ ਤਾਂ ਮਟੀਰੀਅਲ ਤੇ ਟੈਕਨੀਕਲ ਟੀਮ ਨੇ ਦੱਸਣਾ ਹੈ।
ਤੁਸੀਂ ਕੀ ਕਹਿੰਦੇ ਹੋ ਵੀ ਜਿਹੜੀ ਜੀ ਮੈਂ ਸਮਝ ਗਿਆ, ਤੁਸੀਂ ਕਹਿੰਦੇ ਹੋ ਵੀ ਜਿਵੇਂ ਇੱਕ ਚੈੱਕ ਕੀਤਾ ਜਾਂਦਾ ਵੀ ਮਸਾਲੇ 'ਚ ਕਿੰਨੀ ਚੀਜ਼ ਹੈ ਜਾਂ ਕੁਛ ਵੀ ਹੈ, ਉਹ ਟੀਮਾਂ ਬਣਦੀਆਂ ਨੇ ਜਿਹੜੀਆਂ ਲੈਬੋਰਟਰੀ ਦੇ ਵਿੱਚ ਚੈੱਕ ਹੁੰਦੀਆਂ ਨੇ ਵੀ ਕਿੰਨਾ ਇਹਦੇ ਵਿੱਚ ਹੈਗਾ ਨਕਲੀ ਆ ਜਾਂ ਅਸਲੀ ਹੈ। ਉਹ ਚੀਜ਼ ਤੁਸੀਂ ਗੱਲ ਕਰਦੇ ਹੋ ਵੀ ਇਹਨੇ ਸਾਰਾ ਕੁਝ ਘਪਲਾ ਹੀ ਕੀਤਾ ਹੈ, ਜਿੱਥੇ ਸੀਮਿੰਟ ਲੱਗਣਾ ਸੀ ਉਹਦੀ ਜਗ੍ਹਾ ਰੇਤਾ ਹੀ ਲਾਤਾ, ਜਿੱਥੇ ਬਜਰੀ ਲੱਗਣੀ ਸੀ ਉੱਥੇ ਵੀ ਘਪਲਾ, ਇਹੀ ਗੱਲ ਕਰਨਾ ਚਾਹੁੰਦੇ ਹੋ?
ਬਿਲਕੁਲ। ਐਡਵਾਂਸ ਦੇ ਵਿੱਚ ਆ ਲਿਖੋ ਜੀ, 1/2/2022 ਨੂੰ ਇੱਕ 20 ਲੱਖ ਦਾ ਚੈੱਕ ਕੱਟਿਆ ਗਿਆ ਗੋਨਿਆਣਾ ਮੰਡੀ 'ਚ।
ਹਾਂ ਹਾਂ।
ਠੀਕ ਹੈ ਜੀ। ਤੇ ਬਿਲਡਿੰਗ ਬਣਾਉਣ ਸੰਬੰਧੀ ਇਹ ਜਿਹੜਾ ਕਿ ਠੇਕੇਦਾਰ ਵੱਲੋਂ ਕੰਮ ਸ਼ੁਰੂ ਕੀਤਾ ਗਿਆ ਹੈ 4/4/2022। ਪਹਿਲਾਂ ਐਡਵਾਂਸ ਕਿਵੇਂ ਦੇਤਾ ਵੀ ਇਹਨਾਂ ਨੇ ਵੀ ਆ ਤੂੰ ਚੱਕ ਸਾਰਾ ਹੀ ਲੈ ਜਾ? ਇਹਦਾ ਮਤਲਬ ਫਿਰ
ਉਹ ਚੌਧਰੀ ਸਾਹਿਬ, ਐਡਵਾਂਸ ਕੀ, ਉਹ ਤਾਂ ਕਹਿੰਦਾ ਵੀ ਇਹ ਤਾਂ ਬਾਅਦ 'ਚ ਵੀ ਨਹੀਂ ਦਿੰਦੇ, ਠੇਕੇਦਾਰਾਂ ਨੂੰ ਤਾਂ ਪੈਸੇ ਕੰਮ ਕਰਨ ਤੋਂ ਬਾਅਦ ਨਹੀਂ ਮਿਲਦੇ, ਤੁਸੀਂ ਕਹਿੰਦੇ ਪਹਿਲਾਂ ਦੇਤੇ।
ਦੇਖੋ ਜੀ, ਚੈੱਕ ਹੈਗੇ ਆ ਸਾਰਾ ਕੁਝ ਹੀ ਜੀ, 2021-22 ਦਾ ਹੀ ਅਜੇ ਤਾਂ ਆਪਾਂ ਕੱਢਿਆ। ਜੇਕਰ ਆਪਾਂ 15-16 ਤੋਂ ਚੱਲ ਪਿਆ ਕੰਮ, ਇਹ ਤਾਂ ਬਹੁਤ ਵੱਡੇ ਘੁਟਾਲੇ ਨਿਕਲਣਗੇ। 12-15 ਦਾ ਕਾਊਂਟ ਹੀ ਹੈ।
ਜੀ।
ਤਲਵੰਡੀ ਸਾਬੋ ਦੇ ਵਿੱਚ 8 ਅੱਛਾ, ਜਿਹੜਾ ਇੱਕ ਦਵਿੰਦਰ ਕੁਮਾਰ ਜੇਈ ਹੈ ਇਹਨਾਂ ਦਾ, ਤੇ ਇੱਕ ਹੈਗਾ ਮਹੇਸ਼, ਤੇ ਇੱਕ ਹੈਗਾ ਦੀਪਕ ਸੇਤੀਆ।
ਹੂੰ
ਉਹ ਇੱਕ ਅਕਾਊਂਟੈਂਟ ਲੈਵਲ ਦੇ ਅਫਸਰ ਨੂੰ ਈਓ ਲਾ ਕੇ ਰੱਖਿਆ ਰਿਹਾ, ਤੇ ਦਵਿੰਦਰ ਕੁਮਾਰ ਜੇਈ ਤੇ ਮਹੇਸ਼ ਜੇਈ ਨੂੰ, ਜਿਹੜਾ ਇੱਕ ਆਮ ਕਲਰਕ ਹੈ, ਉਹਨੂੰ ਜੇਈ ਬਣਾ ਕੇ ਲਾ ਕੇ, ਤੇ ਇਹਨਾਂ ਦੀ ਸਾਰਿਆਂ ਦੀ ਮਿਲੀ ਭੁਗਤ ਸੀ, ਸਾਰਿਆਂ ਨੇ ਰਾਇ ਕਰਕੇ ਪੈਸੇ ਖਾਦੇ ਆ। ਤੇ ਮੇਰੀ ਬੇਨਤੀ ਇਹ ਹੈ ਕਿ ਦੀਪਕ ਸੇਤੀਆ, ਉਹਦੀ ਵੀ ਪ੍ਰਾਪਰਟੀ ਦੀ ਜਾਂਚ ਹੋਣੀ ਚਾਹੀਦੀ ਹੈ, ਉਹਦੇ ਅਕਾਊਂਟ ਚੈੱਕ ਹੋਣੇ ਚਾਹੀਦੇ ਹੈ, ਤੇ ਉਦੋਂ ਕੀ ਸੀ, ਕੀ ਕੀ ਰਿਟਰਨਾਂ ਭਰਦਾ ਰਿਹਾ ਠੇਕੇਦਾਰ। ਇਹ ਹੁਣ ਇਹਦੇ ਚ ਦੱਸੂਗਾ ਮੈਂ ਵੀ ਤੂੰ ਪਹਿਲੀਆਂ ਰਿਟਰਨਾਂ ਕੀ ਭਰਦਾ ਰਿਹਾ ਤੇ ਹੁਣ ਕੀ ਹੈ ਤੇਰੇ ਕੋਲੇ, ਹੁਣ ਕੀ ਰਿਟਰਨਾਂ ਭਰ ਰਿਹਾ।
ਚੌਧਰੀ ਸਾਹਿਬ, ਠੇਕੇਦਾਰ ਨਾਲ ਸਾਡੀ ਗੱਲਬਾਤ ਹੋਈ ਹੈ, ਅਸੀਂ ਦਰਸ਼ਕਾਂ ਨੂੰ ਪਹਿਲਾਂ ਸੁਣਾਈ ਵੀ ਹੈ। ਉਹਦੇ ਵਿੱਚ ਤਾਂ ਸ਼ਰੇਆਮ ਇਹ ਕਹਿੰਦਾ ਵੀ ਮੈਂ ਕੋਈ ਘਪਲਾ ਨਹੀਂ ਕੀਤਾ, ਕਿਤੇ ਵੀ ਮੇਰੀ ਜਾਂਚ ਕਰਾ ਲੈਣ, ਈ ਟੈਂਡਰ ਹੁੰਦੇ ਨੇ ਅੱਜ ਕੱਲ੍ਹ ਤਾਂ ਸਾਰਾ ਕੁਝ। ਜਿਹੜੀ ਗੱਲ ਤੁਸੀਂ ਕੀਤੀ ਹੈ ਵੀ ਹਰ ਮਟੀਰੀਅਲ ਦੇ ਵਿੱਚ ਇਹਨੇ ਜੋ ਪੈਸੇ ਖਾਦੇ ਆ, ਜਿੱਥੇ ਜਿੰਨੀ ਚੀਜ਼ ਮਟੀਰੀਅਲ ਲੱਗਣਾ ਚਾਹੀਦਾ ਉਹ ਲਾਏ ਨਹੀਂ, ਉਹ ਟੈਕਨੀਕਲ ਟੀਮ ਜਿਹੜੀ ਤੁਸੀਂ ਕਹਿੰਦੇ ਹੋ ਗਠਿਤ ਕਰੂਗੀ, ਉਸ ਤੋਂ ਬਾਅਦ ਹੀ ਸਾਰਾ ਕੁਝ ਸਾਹਮਣੇ ਆਊਗਾ।
ਇਹਨੂੰ ਆਪਾਂ ਇਹੀ ਪੁੱਛ ਲੈਨੇ ਆ ਇਹਨੂੰ ਠੇਕੇਦਾਰ ਨੂੰ ਵੀ 15 ਕਰੋੜ ਦਾ ਤਲਵੰਡੀ ਸਾਬੋ ਦੇ ਵਿੱਚ 15 ਕਰੋੜ 5 ਵਾਰ 80-80 ਲੱਖ ਦੇ ਜਾਲੀ ਬਿੱਲ ਤਿਆਰ ਕੀਤੇ ਆ, ਉਹ ਕਿਹਨੇ ਕੀਤੇ ਆ? ਉਹ ਜੇਈ ਨੇ ਕੀਤੇ ਆ। ਜੇਈ ਦੇ ਸਾਈਨ ਆ ਜਾਂ ਈਓ ਦੇ ਸਾਈਨ ਆ ਉੱਥੇ?
ਫਿਰ ਇਹ ਕੱਲਾ ਤਾਂ ਮੈਂ ਤਾਂ ਪਹਿਲਾਂ ਦੱਸ ਚੁੱਕਿਆ ਵੀ ਇਹ ਕੱਲਾ ਤਾਂ ਫਿਰ ਇਹਦੇ ਵਿੱਚ ਹੈ ਨਹੀਂ ਨਾ, ਘਪਲੇ ਦੇ ਵਿੱਚ ਕਿੰਨੇ ਲੋਕ ਰਲੇ ਹੋਏ ਨੇ, ਉਹਨਾਂ ਦੀਆਂ ਜਾਇਦਾਦਾਂ ਵੀ ਚੈੱਕ ਕੀਤੀਆਂ ਜਾਣ ਚੌਧਰੀ ਸਾਹਿਬ, ਤਾਂ ਬਹੁਤ ਕੁਝ ਨਿਕਲੂਗਾ।
ਮੈਂ ਕਹਿੰਦਾ ਜੀ ਅਰਬਾਂ ਦਾ ਘਟਾਲਾ ਨਿਕਲਣਾ ਜੀ, ਤੁਸੀਂ ਵੇਖੋ ਵੀ ਅੱਗੇ ਮੈਂ ਜਿਹਦੇ ਮਗਰ ਪੈ ਜਾ ਮੈਂ ਛੱਡਦਾ ਨਹੀਂ ਹੁੰਦਾ। ਅੱਗੇ ਕਲੋਨੀ ਵਾਲੇ ਵੀ ਕਹਿੰਦੇ ਸੀ ਨਾ ਅਸੀਂ ਕੁਝ ਕੀਤਾ ਨਹੀਂ ਜੀ, ਸਾਡੇ ਖਿਲਾਫ ਐਵੇਂ ਦੇ ਗਿਆ ਜੀ, ਅਸੀਂ ਕੁਝ ਕੀਤਾ ਨਹੀਂ, ਮੇਰੇ ਕੋਲ ਪ੍ਰੂਫ ਸੀ ਤੇ ਪਰਚਾ ਹੋਣ ਦੇ ਉੱਤੇ ਪਿਆ ਜਮਾ ਕਲੋਨੀ ਵਾਲਿਆਂ ਦੇ 420, 467, 68, 71 ਜਿਹੜੇ ਆਪ ਇਹਨਾਂ ਨੇ ਸਟਾਂਪ ਬਣਾਏ ਆ, ਇਹ ਛੱਡਣੇ ਨਹੀਂ ਜੀ ਮੈਂ।
ਚੌਧਰੀ ਸਾਹਿਬ, ਠੇਕੇਦਾਰ ਦੀਆਂ 5 ਕੋਠੀਆਂ, 3 ਸੈਲਰ, ਕਿੰਨੇ ਹੀ ਪਲਾਟ ਆਣੇ ਲਾਣੇ ਰਿਸ਼ਤੇਦਾਰਾਂ ਦੇ ਨਾਂ ਦੇ ਉੱਤੇ ਵੀ ਪ੍ਰਾਪਰਟੀ ਬਣਾਈ ਹੋਈ ਹੈ, ਉਹਦਾ ਕੀ ਸਬੂਤ ਹੈ?
ਦੇਖੋ ਜੀ, ਦੁਕਾਨਾਂ 1/4 ਸਰਕਾਰੀ ਰੇਟ ਤੋਂ ਘੱਟ ਦਿੱਤੀਆਂ ਗਈਆਂ ਆਪਦੇ ਰਿਸ਼ਤੇਦਾਰਾਂ ਨੂੰ ਇਹਨਾਂ ਨੇ। ਹਾਂ, ਭੁੱਚੋ ਦੇ ਵਿੱਚ ਤੇ ਰਾਮਪੁਰੇ ਦੇ ਵਿੱਚ ਇਹ ਖਿਲਾਰੇ ਵੇਖੀ ਪੈਂਦੇ ਜਿਹਦੇ ਟੀਮ ਆ ਗਈ ਤੇ ਮੈਂ ਐਮਐਲਏ ਵੀ ਛੱਡਣੇ ਨਾ, ਮੈਂ ਹਲਕਾ ਐਮਐਲਏ ਨੂੰ ਛੱਡਾ ਨਾ ਮੈਂ ਕਿਸੇ ਪ੍ਰਧਾਨ ਨੂੰ ਛੱਡਾ।
ਜੀ।
ਆ ਮੇਰੇ ਕੋਲੇ ਪ੍ਰੂਫ ਪਏ ਆ ਵੀ ਮੈਂ ਉਹਨੂੰ ਵੀ ਦਿੱਤੇ, ਉਹਨੂੰ ਵੀ ਦਿੱਤੇ ਆ, ਮੇਰੇ ਕੋਲ ਸਾਰਾ ਕੁਝ ਪਿਆ।
ਨਹੀਂ, ਉਹ ਕੌਣ ਕਹਿੰਦਾ ਵੀ ਮੈਂ ਉਹਨੂੰ ਵੀ ਦਿੱਤੇ, ਉਹਨੂੰ ਵੀ ਦਿੱਤੇ?
ਇਹੀ ਕਹਿੰਦਾ ਵੀ ਇਹੀ ਕਹਿ ਰਿਹਾ, ਮੇਰੇ ਕੋਲੇ ਪਿਆ ਸਾਰਾ। ਜਦੋਂ ਟੀਮ ਆਊਗੀ ਤੇ ਮੈਂ ਸਾਰਾ ਕੁਝ ਅੱਗੇ ਰੱਖੂੰਗਾ ਵੀ ਆਹ ਚੈੱਕ ਲਿਆਓ ਜੀ, ਕਿੰਨੀ ਤਰੀਕ ਨੂੰ ਕੱਟਿਆ ਤੇ ਆਹ ਕਿੰਨੀ ਤਰੀਕ ਨੂੰ ਇਹਦੀ ਕੰਸਟਰਕਸ਼ਨ ਤੇ ਕਿੱਥੇ ਵਰਤਿਆ ਤੁਸੀਂ।
ਮਤਲਬ ਪੋਲੀਟੀਕਲ ਲੋਕਾਂ ਦੀ ਸ਼ਹਿ ਬਿਨਾਂ ਕੁਝ ਵੀ ਸੰਭਵ ਨਹੀਂ ਹੈਗਾ, ਉਹਨਾਂ ਦਾ ਆਸ਼ੀਰਵਾਦ ਸੀਗਾ ਇਹਨੂੰ।
ਤੁਹਾਨੂੰ ਇੱਕ ਮੈਂ ਕਾਗਜ਼ ਭੇਜਿਆ ਜੀ, ਉਹਦੇ ਵਿੱਚ ਨਾ ਇਹਨਾਂ ਲੋਕਾਂ ਨੇ ਉਹ ਕੰਪਲੇਂਟਾਂ ਦਬਾਈ ਰੱਖੀਆਂ ਪਹਿਲਾਂ, ਕਿਉਂਕਿ ਹੁਣ ਮੇਰੇ ਹੱਥ 'ਚ ਆ ਗਿਆ, ਹੁਣ ਮੈਂ ਤਾਂ ਰਗੜਾ ਹੀ ਦੇਊਂਗਾ। ਉਹ ਕੰਪਲੇਂਟ ਦੇ ਵਿੱਚ ਲਿਖਿਆ ਹੋਇਆ ਉਹਦੇ ਵਿੱਚ ਲਿਖਿਆ ਹੋਇਆ ਟੋਟਲੀ ਵੀ ਇਹ ਫਲਾਣੇ ਐਮਐਲਏ ਨੂੰ ਜੀ ਇੰਨੇ ਮੈਂ ਦੇਤੇ, ਫਲਾਣੇ ਨੂੰ ਜੀ ਇੰਨੇ ਦੇਤੇ, ਮੇਰਾ ਆਏ ਆ ਜੀ। ਇਹ ਸਾਰੇ ਵਿੱਚ ਹੀ ਆ ਜਾਣੇ, ਵੇਖੀ ਜਾਇਓ ਤੁਸੀਂ।
ਚੌਧਰੀ ਸਾਹਿਬ, ਕੰਪਲੇਂਟਾਂ ਇਹਦੇ ਖਿਲਾਫ ਪਹਿਲਾਂ ਵੀ ਹੋਈਆਂ ਹੋਈਆਂ ਨੇ, ਪਰ ਕਿਤੇ ਨਾ ਕਿਤੇ ਦਬੀਆਂ ਰਹੀਆਂ।
ਦਬੀਆਂ ਵੀ ਰਹੀਆਂ ਜੀ, ਕੰਪਲੇਂਟਾਂ ਅਨਨੋਨ ਕਰਦੇ ਰਹੇ। ਅਨਨੋਨ ਸਾਹਿਬ ਕਿੱਥੋਂ ਕਾਰਵਾਈ ਹੋਊਗੀ? ਆ ਮੈਂ ਚੌਧਰੀ ਆ ਗਿਆ ਕੰਪਲੇਂਟਡ ਬਣ ਕੇ, ਹੁਣ ਮੈਂ ਤੁਹਾਨੂੰ ਦੱਸੂ ਕਿਹੜੇ ਪਾਸੇ ਜਾਣਾ।
ਚੌਧਰੀ ਸਾਹਿਬ, ਬਹੁਤ ਵਧੀਆ ਗੱਲ ਹੈ। ਜੇ ਜੋ ਲੋਕ ਲੋਕਾਂ ਨੂੰ ਧੋਖਾ ਦਿੰਦੇ ਆ, ਸਮਾਜ ਨੂੰ ਧੋਖਾ ਦਿੰਦੇ ਆ ਇੱਕ ਆਪਣੇ ਲਾਲਚ ਕਰਕੇ, ਸਭ ਤੋਂ ਵੱਡੀ ਗੱਲ ਹੈ ਸਰਕਾਰ ਨੂੰ ਵੀ ਧੋਖਾ ਦਿੰਦੇ ਆ। ਸਰਕਾਰ ਦੀਆਂ ਵੀ ਅੱਖਾਂ ਖੁੱਲੀਆਂ ਨੇ, ਸਰਕਾਰ ਬਾਜ ਵਾਲੀ ਅੱਖ ਰੱਖੀ ਹੋਈ ਹੈ। ਸਰਕਾਰ ਨੇ ਨੰਬਰ ਵੀ ਕੁਝ ਇਸ਼ੂ ਕੀਤੇ ਹੋਏ ਨੇ ਲੋਕਾਂ ਵਾਸਤੇ। ਇਦਾਂ ਦੇ ਨੰਬਰਾਂ ਤੇ ਤੁਸੀਂ ਕਦੇ ਪਾਈ ਹੈ ਕੰਪਲੇਂਟ?
ਦੇਖੋ ਜੀ, ਮੈਂ ਤਾਂ ਕੰਪਲੇਂਟਾਂ ਕੰਪਲੂਟਾਂ ਤੇ ਇਹਨਾਂ ਦੇ ਮੈਂ ਵਿਸ਼ਵਾਸ ਘੱਟ ਹੀ ਕਰਦਾ, ਮੈਂ ਤਾਂ ਡਾਇਰੈਕਟ ਹੀ ਜਾਂਦਾ ਹੁੰਦਾ। ਡਾਇਰੈਕਟ ਜਾ ਕੇ ਦਿੰਦਾ ਨਾ ਵੀ ਇੱਥੇ ਮੈਨੂੰ ਇਹਦੀ ਰਸੀਦ ਦੇ ਦੇ, ਰਸੀਵ ਕਾਪੀ ਦੇ ਦੇ ਮੈਨੂੰ।
ਜੀ, ਹੁਣ ਰਸੀਦਾਂ ਤੁਸੀਂ ਲਿਆਏ, ਰਿਸੀਵਿੰਗ ਵੀ ਹਾਂ ਇਹ ਤੇ ਕੰਪਲੇਂਟ ਪੈ ਗਈ ਹੈ?
ਸਭ ਕੁਝ ਹੈਗਾ ਜੀ ਮੇਰੇ ਕੋਲ, ਸਭ ਕੁਝ ਪਿਆ ਹੈ ਜੀ। ਮੈਂ ਇਹਨਾਂ ਦੀਆਂ ਧੱਜੀਆਂ ਵੇਖ ਉਡਾਉਂਦਾ ਇਹਨਾਂ ਦੀਆਂ ਟਿਕਾ ਕੇ।
ਚੌਧਰੀ ਸਾਹਿਬ, ਇੱਕ ਠੇਕੇਦਾਰ ਦੀ ਕੀ ਗੱਲ ਕਰਦੇ ਹੋ, ਇੱਕ ਅਧਿਕਾਰੀ ਦੀ ਕੀ ਗੱਲ ਕਰਦੇ ਹੋ? ਜੇ ਆਪਾਂ ਜ਼ੀਰਕਪੁਰ ਵਰਗੇ ਸ਼ਹਿਰ ਦੀ ਗੱਲ ਕਰੀਏ, ਮੋਹਾਲੀ ਦੀ ਗੱਲ ਕਰੀਏ, ਲੁਧਿਆਣੇ ਦੀ ਗੱਲ ਕਰੀਏ, ਤਾਂ ਕਈ ਤਹਿਸੀਲਦਾਰ ਜਿਹੜੇ ਕਰੋੜਾਂਪਤੀ ਬਣ ਗਏ, ਇੱਕ ਦਿਨ ਚ 50-50 ਲੱਖ ਰੁਪਈਆ ਬਣਾਉਂਦੇ ਨੇ। ਇਸੇ ਤਰ੍ਹਾਂ ਉੱਥੇ ਲੋਕ ਬੈਠੇ ਨੇ, ਬਿਲਡਰ ਬੈਠੇ ਨੇ, ਜਿਨ੍ਹਾਂ ਨੇ ਜਗ੍ਹਾ ਸਰਕਾਰੀ ਦੱਬ ਲੀਆਂ, ਰੋਡਾਂ ਦੀਆਂ ਜਗ੍ਹਾ ਦੱਬ ਲੀਆਂ। ਉਹਨਾਂ ਦੇ ਨਾਲ ਜ਼ੀਰਕਪੁਰ ਦੇ ਜਿਹੜੇ ਵਿੱਚ ਅਧਿਕਾਰੀ, ਭਾਵੇਂ ਇੰਸਪੈਕਟਰ, ਬਿਲਡਿੰਗ ਇੰਸਪੈਕਟਰ ਹੋਵੇ, ਕੋਈ ਜੇਈ ਹੋਵੇ, ਈਓ ਹੋਵੇ, ਉਹ ਕਰੋੜਾਂਪਤੀ ਬਣ ਕੇ ਉੱਥੋਂ ਜਾਂਦੇ ਆ। ਕੀ ਗੱਲ, ਉਹਨਾਂ ਦੀਆਂ ਜਾਇਦਾਦਾਂ ਦੀ ਜਾਂਚ ਨਹੀਂ ਹੋਣੀ ਚਾਹੀਦੀ?
ਬਿਲਕੁਲ ਹੋਣੀ ਚਾਹੀਦੀ ਹੈ ਜੀ। ਪਿਛਲੀਆਂ ਸਰਕਾਰਾਂ ਦੇ ਵਿੱਚ, ਅਕਾਲੀ ਦਲ ਕਾਂਗਰਸ ਸਰਕਾਰ ਦੇ ਵਿੱਚ ਜਿੰਨੇ ਠੇਕੇਦਾਰਾਂ ਨੇ ਘਪਲੇ ਕੀਤੇ, ਮੈਂ ਕਿਹਾ ਕੀਤੇ ਨਹੀਂ ਹੋਣੇ। ਚਲੋ ਨਾ, ਆਹ ਤੁਹਾਡੇ ਕਲੋਨੀਆਂ ਕਿੰਨੀਆਂ ਜੀ, ਕਿਸੇ ਨੇ ਸ਼ਿਕਾਇਤ ਕੀਤੀ ਹੈ? ਕੋਈ ਕਰਦਾ ਹੀ ਨਹੀਂ, ਪਤਾ ਵੀ ਚੱਲ ਆਪਦਾ ਸੈਟਿੰਗ ਹੋ ਗਈ, ਚੱਲ ਗਾਂਹ ਇੱਥੇ ਚੌਧਰੀ ਹੈ।
ਉਹ ਚੌਧਰੀ ਸਾਹਿਬ ਕਿਉਂ ਨਹੀਂ ਕਰਦੇ? ਅਸੀਂ ਆਪਣੇ ਚੈਨਲ ਦੇ ਉੱਤੇ ਹਰ ਇੱਕ ਚੀਜ਼ ਦਿਖਾਉਂਦੇ ਆ, ਪਰ ਉਹਨੂੰ ਕਰੂਗਾ ਕੌਣ? ਕਿਹਦੇ ਕੋਲ ਸ਼ਿਕਾਇਤ ਕਰੀਏ? ਅਧਿਕਾਰੀ ਰਲੇ ਹੋਏ ਨੇ, ਉੱਤੋਂ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਉਹ ਗੱਲ ਨਹੀਂ ਸੁਣਦੇ। ਫੋਨ ਕਰੀ ਜਾਓ ਤੁਸੀਂ ਚੱਕ ਕੇ, ਕਿਹੜਾ ਐਮਐਲਏ ਫੋਨ ਚੱਕਦਾ ਦੱਸੋ? ਕਿੱਥੇ ਕੰਪਲੇਂਟ ਕਰੀਏ? ਕੀ ਗੱਲ, ਮੀਡੀਆ ਕੰਪਲੇਂਟਾਂ ਕਰਦੀ ਰਹੂਗੀ? ਸਾਡਾ ਕੰਮ ਹੈ ਸਿਰਫ ਦਿਖਾਉਣਾ। ਜਿੱਥੇ ਕੋਈ ਨਜਾਇਜ਼ ਕੰਮ ਹੋ ਰਿਹਾ, ਅਸੀਂ ਉਹਨੂੰ ਟੈਲੀਕਾਸਟ ਕਰ ਸਕਦੇ ਹਾਂ। ਜਿੱਥੇ ਨਜਾਇਜ਼ ਹੋਊ ਤੁਹਾਨੂੰ ਦੱਸਦੇ ਕਰਾਂਗੇ, ਤੁਸੀਂ ਕੰਪਲੇਂਟ ਪਾਏ ਕਰੋਗੇ?
ਬਿਲਕੁਲ, ਮੈਨੂੰ ਭੇਜੋ, ਲਿਆਓ, ਜਿੱਥੇ ਮਰਜ਼ੀ ਮਦਈ ਬਣਾਓ ਮੈਨੂੰ, ਪਰ ਸਹੀ ਹੋਣਾ ਚਾਹੀਦਾ ਮਸਲਾ। ਮੈਂ ਉੱਥੇ ਰਗੜ ਦੂੰ ਇਹਨਾਂ ਨੂੰ ਧਰ ਕੇ, ਕਿਉਂਕਿ ਆਪਾਂ ਤਾਂ ਠੇਕਾ ਹੀ ਲੈ ਲਿਆ ਪੰਜਾਬ ਦਾ। ਮੈਂ ਇਹਨੇ ਛੱਡਣੇ ਛੁੱਡਣੇ ਨਹੀਂ ਜਿਹੜੇ ਠੇਕੇ ਠੁੱਕੇਦਾਰ ਜਿਹੜੇ ਘਪਲਿਆਂ ਘੁਪਲਿਆਂ ਵਾਲੇ।
ਨਹੀਂ, ਠੇਕਾ ਤਾਂ ਲੈ ਲਿਆ ਚੌਧਰੀ ਸਾਹਿਬ, ਆਪਣੀ ਜਾਨ ਦੀ ਫਿਕਰ ਹੈ ਨਹੀਂ ਕਿਤੇ ਨਾ ਕਿਤੇ। ਤੁਸੀਂ ਪਿਛਲੇ ਦੇਖ ਲਓ, ਆਵਾਜ਼ ਚੁੱਕਣ ਵਾਲਿਆਂ ਦਾ ਕੀ ਹਾਲ ਹੁੰਦਾ। ਦੀਪ ਸਿੱਧੂ, ਸਿੱਧੂ ਮੂਸੇਵਾਲਾ, ਹੋਰ ਵੀ ਕਬੱਡੀ ਦੇ ਖਿਡਾਰੀ, ਬਹੁਤ ਕੁਝ ਹੋ ਗਿਆ। ਮੁੜ ਕੇ ਫਿਰ ਦੇਖੋਗੇ ਬੱਚੇ ਰੋਂਦੇ ਰਹਿਣਗੇ।
ਕੁਛ ਨਹੀਂ ਹੁੰਦਾ ਜੀ, ਇਹਨਾਂ ਦੇ ਇੰਨੀਆਂ ਪੱਲੇ ਕੁਛ ਹੈ ਨਹੀਂਗੇ। ਠੀਕ ਹੈ ਜੀ, ਕੰਪਲੇਂਟ ਕੋਈ ਵੀ ਹੋਵੇ, ਕੰਪਲੇਂਟ ਤਾਂ ਮੇਰੇ ਕੋਲ ਜ਼ਰੂਰ ਭੇਜੋ, ਮੈਂ ਮਦਈ ਬਣਾ ਕੇ ਕੰਪਲੇਂਟ ਕਰੂੰਗਾ। ਤੇ ਬਾਕੀ ਇੱਕ ਹੋਰ ਮੈਂ ਮਕੂਲ ਜੀ ਤੁਹਾਨੂੰ ਇੱਕ ਨਵੀਂ ਗੱਲ ਦੱਸ ਦਿੰਦਾ ਵੀ ਜਿਹੜੀ ਵਿਜੀਲੈਂਸ ਹੈ ਨਾ, ਵਿਜੀਲੈਂਸ ਜਿਵੇਂ ਪੰਜਾਬ ਦਾ ਜਿਹੜਾ ਸਿਸਟਮ ਆ, ਜਿਵੇਂ ਜ਼ਿਲ੍ਹੇ ਦੇ ਐਸਐਸਪੀ ਲੱਗੇ ਆ, ਇਹ ਤਾਂ ਸਿੱਧਾ ਹੀ ਇਨਕੁਆਇਰੀ ਕਰਕੇ ਪਰਚਾ ਦਰਜ ਕਰ ਦਿੰਦੇ ਆ, ਠੀਕ ਹੈ ਜੀ।
ਵਿੱਚ ਮਤਲਬ ਜਿਹੜੇ ਜ਼ਿਲ੍ਹੇ ਦੀ police ਆ, ਉਹ ਇੱਕ ਸਾਈਡ ਤੇ ਰਹਿ ਜਾਂਦੀ ਹੈ, ਇਹਨਾਂ ਨੇ ਆਪਣੇ ਤੌਰ ਤੇ ਸਾਰਾ ਕੁਝ ਕਰਨਾ ਹੈ।
ਪਰ ਇਹਨਾਂ ਦੇ ਤਿੰਨ ਵਿਭਾਗ ਹੁੰਦੇ, ਚੌਕਸੀ ਵਿਭਾਗ ਵੀ ਹੈਗਾ ਇਹਨਾਂ ਦਾ, ਸਾਰਾ ਕੁਝ ਹੈਗਾ। ਹੁਣ ਇਹ ਕੀ ਕਰਦੇ ਆ ਕਿ ਇੱਥੋਂ ਜਿਹੜੀ ਕੰਪਲੇਂਟ ਜਾਵੜੀ, ਉਹਦੇ ਤੇ ਪਾਰਟੀਕੂਲਰ ਸਾਰੇ ਲਿਖ ਕੇ, ਆਪਦੇ ਹਿੰਟ ਸਾਰੇ ਲਿਖ ਕੇ ਇਹ ਚੀਫ ਸਾਹਿਬ ਨੂੰ ਭੇਜ ਦਿੰਦੇ ਆ। ਉੱਥੋਂ ਫਿਰ FIR ਦੇ ਜਾਂਚ ਦੇ, FIR ਦੇ ਲੌਜ ਹੋ ਕੇ ਉਹਦੇ ਆਰਡਰ ਹੋ ਕੇ ਆਉਂਦੇ ਆ। ਇਹਨਾਂ ਦਾ ਸਿਸਟਮ ਹੋਰ ਹੈ।
ਨਹੀਂ, ਸਿਸਟਮ ਤੁਹਾਨੂੰ ਇਹ ਨਹੀਂ ਲੱਗਦਾ ਸਿਸਟਮ ਲੰਬਾ ਜ਼ਿਆਦੇ ਹੈ? ਬਠਿੰਡੇ ਵਾਲੀ ਜਿਹੜੀ ਤੁਹਾਡੀ ਕਿੰਨਾ ਚਿਰ ਹੋ ਗਿਆ ਕੰਪਲੇਂਟ ਪਾਈ ਨੂੰ?
ਦੇਖ ਲਓ ਜੀ, ਬਠਿੰਡੇ ਵਾਲੀ 2.5 ਸਾਲ ਹੋ ਗਏ ਆ ਤੇ ਹੁਣ ਜਾ ਕੇ ਪਰਚੇ ਦੇ ਉੱਤੇ ਪਈ ਆ ਕੇ, ਕਿਉਂਕਿ ਇਹ ਨਾ ਬਾਹਲੀ ਡੂੰਘਾਈ ਨਾਲ ਜਾਂਦੇ ਆ ਜੀ, ਬਹੁਤ ਡੂੰਘਾਈ ਨਾਲ ਕਰਦੇ। ਜ਼ਿਲ੍ਹੇ ਵਾਲੀ police ਵਾਲਾ ਕੰਮ ਨਹੀਂਗਾ ਵੀ ਲਿਖੇ ਬਿਆਨ ਤੇ ਮਾੜਾ ਮੋਟਾ ਕਰਕੇ ਤੇ ਪਰਚਾ, ਇਹ ਬਹੁਤ ਡੂੰਘਾਈ ਦੇ ਵਿੱਚ ਜਾਂਦੇ ਆ, ਬਹੁਤ ਜ਼ਿਆਦਾ।
ਮਤਲਬ ਜਿਹੜਾ ਚੰਗੀ ਤਰ੍ਹਾਂ ਠੋਕਤਾ, ਮੁੜ ਕੇ ਉਹ ਜੇਲ੍ਹ 'ਚ ਜਾਊਗਾ ਹੀ ਜਾਊਗਾ, ਬਚਦਾ ਨਹੀਂ ਜੇ ਕੋਈ ਮੁਜਰਮ ਹੈ ਤਾਂ।
ਬਿਲਕੁਲ ਜੀ। ਦੇਖੋ ਜੀ, ਮੈਨੂੰ ਇੱਥੋਂ ਤੱਕ ਵੀ ਪਤਾ ਲੱਗਿਆ ਵੀ ਇਹਨਾਂ ਬੰਦਿਆਂ ਦੇ ਇੱਥੋਂ ਤੱਕ ਸੈੱਲ ਹੈਗੇ ਆ ਦਫ਼ਤਰਾਂ ਦੇ ਵਿੱਚ ਵੀ, ਕਹਿੰਦੇ ਉਹ ਤਾਂ ਜੀ ਭੇਜਤੀ ਜੀ, ਉਹ ਭੇਜੀ ਨਹੀਂ, ਆਹ ਕੰਨ ਖੋਲ ਕੇ ਸੁਣ ਲਓ, ਉਹ ਹਿੰਟ ਦੇ ਕੇ ਭੇਜੀ ਹੈ ਤੇ ਉੱਤੋਂ FIR ਦੇ ਆਰਡਰ ਹੋ ਕੇ ਆਉਣਗੇ, ਤੁਹਾਨੂੰ ਮੈਂ ਪੁੱਛੂਗਾ ਫਿਰ, ਮੈਂ ਕੱਲੀ ਕੱਲੀ ਦੁਕਾਨ ਤੇ ਲਾਈਵ ਹੋਣਾ ਵੀ ਆਹ ਦੁਕਾਨ ਦੇ ਕਾਗਜ਼ ਲਿਆਓ।
ਜੀ ਚੌਧਰੀ ਸਾਹਿਬ, ਜਿਹੜੇ ਲੋਕ ਇਦਾਂ ਦੇ ਠੱਗੀਆਂ ਠੋਰੀਆਂ ਕਰਦੇ ਨੇ ਰਲ ਕੇ ਅਫਸਰਾਂ ਦੇ ਨਾਲ, ਪੋਲੀਟੀਕਲ ਲੋਕਾਂ ਦੇ ਨਾਲ, ਉਹਨਾਂ ਦੇ ਥੱਲੇ ਕਿੰਨੇ ਲੋਕਾਂ ਦਾ ਕੰਮਕਾਰ ਦਬਦਾ, ਇਹਦੇ ਬਾਰੇ ਵੀ ਤਾਂ ਆਪਾਂ ਗੱਲ ਕਰਨੀ ਹੈ। ਕਿੰਨੇ ਠੇਕੇਦਾਰ ਹੈ ਜਿਹੜੇ ਵਿਚਾਰੇ ਆਪਣੇ ਤੋਰੀ ਫੁਲਕਾ ਚਲਾਉਂਦੇ ਹੋਣੇ, ਉਹ ਸਾਰੇ ਰਗੜੇ ਗਏ ਹੋਣੇ।
ਇਹਨੇ ਜੀ 20-22 ਠੇਕੇਦਾਰ ਹੈਗਾ ਬਠਿੰਡੇ ਜ਼ਿਲ੍ਹੇ ਵਿੱਚ। ਮੈਨੂੰ ਤਾਂ ਜਿਹੜੇ ਜਿਹੜੇ ਮੈਨੂੰ ਮਿਲੇ ਆ ਕੇ, ਜਿਨ੍ਹਾਂ ਨੇ ਮੈਨੂੰ ਸਬੂਤ ਵੀ ਦੇ ਗਏ, ਉਹ 70-80% ਦੇ ਗਏ ਆ, ਉਹ ਮੈਨੂੰ ਮਿਲੇ ਆ, ਕਹਿੰਦੇ ਜੀ ਸਾਡੀਆਂ ਠੇਕੇਦਾਰੀਆਂ ਖਤਮ ਸੀ, ਗਰੀਬ ਛੋਟੇ ਠੇਕੇਦਾਰ ਸੀ ਸਾਡਾ, ਇਸ ਬੰਦੇ ਨੇ ਠੇਕੇਦਾਰੀ ਖਤਮ ਕਰਤੀ ਸਾਡੀ ਮੁਕਤ ਆਪਣੇ ਬਠਿੰਡੇ ਜ਼ਿਲ੍ਹੇ 'ਚ।
ਜੀ, ਹੁਣ ਕੀ ਚਾਹੁੰਦੇ ਹੋ ਤੁਸੀਂ?
ਮੈਂ ਚਾਹੁੰਦਾ ਜੀ ਵੀ ਇਹਦੀ ਜਾਂਚ ਹੋਣੀ ਚਾਹੀਦੀ, ਜਾਂਚ ਹੋ ਕੇ ਜਿੰਨਾ ਸਰਕਾਰ ਦਾ ਪੈਸਾ ਇਹਨੇ ਟੈਕਸ ਬਚਾਇਆ ਜਾਂ ਇਹਦੀਆਂ ਰਿਟਰਨਾਂ ਚੈੱਕ ਕਰੋ ਕੀ ਕੀ ਭਰਦਾ ਰਿਹਾ ਤੇ ਮਟੀਰੀਅਲ ਹੈ ਵੀ, ਪਰ ਸਰਕਾਰ ਨੂੰ ਵੀ ਚੂਨਾ ਲਾਇਆ ਤੇ ਲੋਕਾਂ ਦੇ ਹਿੱਤਾਂ ਨਾਲ ਖਿਲਵਾੜ ਕੀਤੀ ਹੈ। ਜੇ ਹੁਣ ਸਾਡੀ ਕਿਸੇ ਦੀ ਗਲੀ ਹੈ, ਤੁਹਾਡੀ ਹੈ, ਸਾਡੀ, ਜਿਹੜੀ ਇਹਨੇ ਬਣਾਈ ਉਹਦੇ ਵਿੱਚ ਵੇਖੋ ਵੀ ਉਹ ਜਿਹੜਾ ਘੱਗਰ ਕਿੰਨਾ ਪਾਇਆ ਤੇ ਇਹਨੇ ਟਾਇਲ ਕਿਹੜੀ ਲਾਈ ਹੈ। ਟਾਇਲ ਦੀ ਵੀ ਮੋਟਾਈ ਹੁੰਦੀ ਹੈ ਨਾ, ਟਾਇਲ ਦੀ ਵੀ ਚੌੜਾਈ ਮੋਟਾਈ ਹੁੰਦੀ ਹੈ ਉਹਦੇ ਵਿੱਚ ਸਾਰਾ ਕੁਝ ਹੀ ਫਸ ਜਾਣਾ ਇਹਨਾਂ ਨੇ।
ਜੀ। ਜੀ, ਗੱਲਬਾਤ ਕਰਨ ਲਈ ਸ਼ੁਕਰੀਆ ਚੌਧਰੀ ਸਾਹਿਬ।
Thank you ਜੀ, thank you.
ਸਾਰੇ ਮਸਲੇ ਦੇ ਉੱਤੇ ਗੱਲਬਾਤ ਚੌਧਰੀ ਕ੍ਰਿਸ਼ਨ ਲਾਲ ਨੇ ਕੀਤੀ ਹੈ, ਕਿਸ ਤਰ੍ਹਾਂ ਕੁਝ ਲੋਕ ਨੇ ਜਿਹੜੇ ਸਮਾਜ ਨੂੰ ਵੀ ਲੁੱਟਦੇ ਹੈ, ਸਰਕਾਰਾਂ ਨੂੰ ਵੀ ਲੁੱਟਦੇ ਹੈ ਤੇ ਆਮ ਲੋਕਾਂ ਦੇ ਹਿੱਤਾਂ ਦੇ ਉੱਤੇ ਡਾਕਾ ਮਾਰਦੇ ਹੈ। ਆਪਣੇ ਬੱਚਿਆਂ ਨੂੰ ਬੜੇ ਬੜੇ ਸਕੂਲਾਂ 'ਚ ਪੜ੍ਹਾਉਂਦੇ ਨੇ, ਉਹਨਾਂ ਦੇ ਜਨਮ ਦਿਨ ਲੱਖਾਂ ਕਰੋੜਾਂ 'ਚ ਮਨਾਉਂਦੇ ਨੇ ਤੇ ਜਿਹੜੇ ਗਰੀਬ ਲੋਕ ਨੇ ਤੇ ਉਹਨਾਂ ਦੇ ਹਾਲਾਤ ਤੁਸੀਂ ਜਾਣਦੇ ਹੋ। punjab sarkar ਦੇ ਧਿਆਨ ਦੇ ਵਿੱਚ ਇਹ ਜਿਹੜਾ ਹੁਣ ਵਿਜੀਲੈਂਸ ਦੇ ਵਿੱਚ ਇਹ ਮਾਮਲਾ ਲਿਆਂਦਾ ਹੈ ਤੇ ਸਰਕਾਰ ਖੁਦ ਜਿਹੜੇ ਪੋਲੀਟੀਕਲ ਲੋਕ ਨੇ, ਵੱਡੇ ਲੋਕ ਨੇ, ਉਹਨਾਂ ਦੇ ਪਰਦੇ ਫਾਸ਼ ਕਰ ਰਹੀ ਹੈ। ਮਾਨ ਸਾਹਿਬ ਨੂੰ ਇੱਕ ਬੇਨਤੀ ਕਰਦੇ ਆ, ਜਿਹੜਾ ਮੁੱਦਾ ਚੁੱਕਿਆ ਉਹ ਫਿਰ ਦਬੇ ਨਾ, ਦਬ ਜੂਗਾ ਤਾਂ ਫਿਰ ਤੁਹਾਡੇ ਤੇ ਵੀ ਉਂਗਲੀਆਂ ਉੱਠਣਗੀਆਂ। ਕਿਤੇ ਨਾ ਕਿਤੇ ਉਹਨਾਂ ਦੀ ਜਾਂਚ ਬਿਠਾ ਕੇ ਘੇਰ ਕੇ ਜੇਲ੍ਹਾਂ ਦੇ ਵਿੱਚ ਡੱਕੇ ਜਾਣ। ਇਸੇ ਤਰ੍ਹਾਂ ਇਹ ਲੋਕ ਨੇ ਪ੍ਰਾਈਵੇਟ ਲੋਕ, ਇਹ ਲੋਕ ਜਿਹੜੇ ਠੇਕੇਦਾਰ ਨੇ, ਇਹਨਾਂ ਦੇ ਸਿਰ ਦੇ ਉੱਤੇ ਵੀ ਸਰਕਾਰਾਂ ਦੇ ਨੁਮਾਇੰਦਿਆਂ ਦਾ ਹੱਥ ਹੁੰਦਾ। ਸਾਰਾ ਕੁਝ ਸਾਹਮਣੇ ਆ ਜਾਊਗਾ, ਕਿਸ ਤਰ੍ਹਾਂ ਲੋਕਾਂ ਦੇ ਦਬੇ ਕੁਚਲੇ ਲੋਕਾਂ ਦੇ ਹੱਕ ਦੱਬ ਕੇ ਇਹ ਲੋਕ ਅਮੀਰ ਬਣੇ ਨੇ। ਐਸਾ ਇੱਕ ਨਹੀਂ, ਕਈ ਅਧਿਕਾਰੀ ਨੇ, ਅਫਸਰ ਨੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੀ ਸਾਰਾ ਕੁਝ ਨਸ਼ਰ ਜ਼ਰੂਰ ਕਰਾਂਗੇ।